ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ, ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ। ਪੀਰਾਂ ਦਾ ਮਹਾਪੀਰ ਤੂੰ ਹੈ, ਫਕਰ ਅਵਲ ਫਕੀਰ ਤੂੰ ਹੈ, ਹਾਸਾ ਵੀ ਤੂੰ ਨੀਰ ਤੂੰ ਹੈ, ਰੂਹ ਦਾ ਅਸਲ ਸਰੀਰ ਤੂੰ ਹੈ, ਸਭ ਭੈਣਾਂ ਦਾ ਵੀਰ ਤੂੰ ਹੈ, ਸ਼ੁਰੂ ਵੀ ਤੂੰ ਅਖੀਰ ਤੂੰ ਹੈ। ਵਾਹਿਗੁਰੂ ਵਾਹ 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 ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Punjab Di Awaz, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਅੱਜ ਪਹੁੰਚੇ ਹਾਂ ਧੰਨ ਧੰਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੇ ਤਪ ਸਥਾਨ ਤੇ ਪਿੰਡ ਨਾਨੋਵਾਲ ਖੁਰਦ ਵਿਖੇ, ਜਿੱਥੇ ਕਿ ਉਹਨਾਂ ਦੀ ਬਰਸੀ ਆ ਰਹੀ ਆ ਥੋੜੇ ਹੀ ਦਿਨਾਂ ਨੂੰ, ਜਿਹੜੀ 14 ਜਨਵਰੀ ਨੂੰ ਮਾਘੀ ਵਾਲੇ ਦਿਨ ਜਿਹੜੀ ਹੈ ਬਰਸੀ ਮਨਾਈ ਜਾ ਰਹੀ ਹੈ। ਬਹੁਤ ਹੀ ਤੇ ਸ਼ਰਧਾ ਤੇ ਭਾਵਨਾ ਦੇ ਨਾਲ ਤੁਸੀਂ ਸਾਰਾ ਦ੍ਰਿਸ਼ ਦੇਖ ਰਹੇ ਹੋ। ਲਗਭਗ ਅੱਜ ਤੋਂ 10 ਦਿਨ ਪਿੱਛੇ ਚੱਲ ਜਾਈਏ ਆਪਾਂ 1 ਜਨਵਰੀ ਨੂੰ, ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੀਆਂ ਸਫਾਈਆਂ ਦਾ ਦੌਰ ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜਾ ਚੱਲ ਰਿਹਾ। ਬਹੁਤ ਸੰਗਤਾਂ, ਚਾਹੇ ਉਹ ਝਾੜੂ ਪੋਚੇ ਦੀ ਸਫਾਈ ਹੈ, ਚਾਹੇ ਉਹ ਹੋਰ ਕਿਸੇ ਡਿਵੈਲਪਮੈਂਟ ਦੀ ਹੈ ਜਾਂ ਕੁਝ ਵੀ ਕਰ ਰਹੇ ਨੇ, ਅੰਦਰ ਵੀ ਮੈਟਿੰਗ ਹੋ ਰਹੀ ਆ। ਬਹੁਤ ਹੀ ਨਾਯਾਬ ਚੀਜ਼ਾਂ ਜਿਹੜੀਆਂ ਇੱਥੇ ਜਿਹੜੀਆਂ ਸੁਸ਼ੋਭਿਤ ਕੀਤੀਆਂ ਜਾ ਰਹੀਆਂ ਨੇ। ਕਰਦੇ ਹਾਂ ਗੱਲਬਾਤ, ਸੇਵਾਦਾਰ ਬਾਬਾ ਕੁਲਦੀਪ ਸਿੰਘ ਜੀ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਲਗਾਤਾਰ ਜਿਹੜੀਆਂ ਸਫਾਈਆਂ ਦੇ ਨਾਲ ਜੁਟੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿੰਨੀ ਤਰੀਕ ਨੂੰ ਜਿਹੜੀ ਹੈ ਬਰਸੀ ਸੰਤਾਂ ਦੀ ਮਨਾ ਰਹੇ ਹੋ?
14 ਜਨਵਰੀ ਨੂੰ ਜੀ।
ਠੀਕ ਹੈ। ਔਰ ਸੰਤਾਂ ਨਾਲ ਜੁੜਿਆ ਕੁਝ ਪੁਰਾਣਾ ਕਿੱਸਾ ਕੋਈ ਮੈਂ ਤੁਹਾਨੂੰ ਜ਼ਰੂਰ ਕਹਾਂਗਾ ਕਿ ਜਿਹੜਾ ਆਪਣੇ ਦਰਸ਼ਕਾਂ ਨੂੰ ਅਤੇ ਸੰਗਤਾਂ ਨੂੰ ਦੱਸਿਆ ਜਾਵੇ।
ਪੁਰਾਣਾ ਕਿੱਸਾ ਜੀ, ਬਾਬਾ ਜੀ ਹਾਜ਼ਰ ਨਾਜ਼ਰ ਨੇ। ਪਹਿਲਾਂ ਤਾਂ ਮੈਂ ਇਹ ਕਹੂੰਗਾ, ਜੋ ਇਹ ਜਿਹੜੀ ਸਾਰੀ ਸੰਗਤ ਬੈਠੀ ਆ, ਇਹ ਸਾਰੀ ਸੰਗਤ ਬਾਬਾ ਜੀ ਕਰਕੇ ਉਹਨਾਂ ਦੇ ਜਿਹੜੇ ਚਮਤਕਾਰ ਹੋਏ ਨੇ, ਉਹਨਾਂ ਨਾਲ ਜੁੜੇ ਹੋਏ ਨੇ ਤੇ ਉਹਨਾਂ ਨਾਲ ਹੀ ਪਿਆਰ ਆ, ਤਾਂ ਹੀ ਸਾਰੀ ਸੰਗਤ ਇੱਥੇ ਪਹੁੰਚੀ ਆ। ਤੇ 14 ਜਨਵਰੀ ਵਾਲੇ ਦਿਨ ਮੈਂ ਸਾਰੀ ਸੰਗਤ ਨੂੰ, ਇਲਾਕੇ ਨੂੰ, ਪੂਰੇ ਵਰਲਡ ਦੇ ਜਿਹੜੇ ਲੋਕ ਜਿੱਥੇ ਜਿੱਥੇ ਵਿਦੇਸ਼ਾਂ 'ਚ ਬੈਠੇ ਨੇ, ਉਹ ਇੱਥੇ ਪਹੁੰਚਣ, ਬਾਬਾ ਜੀ ਦੀ ਬਰਸੀ ਤੇ ਪਹੁੰਚਣ, ਉਹਨਾਂ ਦੀ ਖੁਸ਼ੀਆਂ ਪ੍ਰਾਪਤ ਕਰਨ ਮਹਾਰਾਜ ਦੀਆਂ। ਬਾਕੀ ਬਾਬਾ ਜੀ, ਮੈਂ ਇਹੋ ਕਹੂੰਗਾ ਕਿ ਬਾਬਾ ਜੀ ਹਾਜ਼ਰ ਨੇ, ਸਦਾ ਹੀ ਹਾਜ਼ਰ ਰਹਿਣਗੇ, ਇੱਥੇ ਹੀ ਨੇ ਤੇ ਉਹਨਾਂ ਦਾ ਸਾਰਾ ਪਰੋਪਕਾਰ ਆ, ਉਹਨਾਂ ਦੀ ਸ਼ਕਤੀਆਂ ਨੇ ਜਿਹੜੀ ਸਾਰੀ ਸੰਗਤ ਇੱਥੇ ਪਹੁੰਚੀ ਆ।
ਲੋਕਾਂ ਦੇ ਇੱਥੇ ਦੁੱਖ ਦਰਦ ਜਿਹੜੇ ਦੂਰ ਹੁੰਦੇ ਨੇ। ਹਾਂਜੀ, ਵੱਡੇ ਵੱਡੇ ਕੈਂਸਰ ਜਿਹੜੇ ਮਹਾਰਾਜ ਨੇ ਹੁਣ ਵੀ, ਅੱਜ ਵੀ ਤੁਹਾਨੂੰ ਪਤਾ ਹੀ ਆ ਕਿ ਬਾਬਾ ਜੀ ਨੇ ਕੈਂਸਰ ਠੀਕ ਕੀਤੇ ਨੇ। ਜੇ ਕੈਂਸਰ ਠੀਕ ਨੇ ਹੋਏ ਕਰਦੇ ਨੇ ਤਾਂ ਉਹ ਹਾਜ਼ਰ ਨੇ। ਤੇ ਮੈਂ ਉਹਨਾਂ ਦੇ ਅੱਗੇ ਵੀ ਅਰਦਾਸ ਕਰੂੰਗਾ ਕਿ ਸਾਰੀ ਸੰਗਤ ਤੇ ਕਿਰਪਾ ਕਰਨ ਤੇ ਸਾਰੀ ਸੰਗਤ ਨੂੰ ਇੱਥੇ ਇਕੱਠੀ ਕਰਨ ਤੇ ਹੁੰਮ ਹੁਮਾ ਕੇ ਸਾਰੀ ਸੰਗਤ ਇੱਥੇ ਪਹੁੰਚਣ।
ਜਿੱਦਾਂ ਕਿ ਇਹ ਪਵਿੱਤਰ ਜਿਹੜੀ ਵਹੀਂ ਚੱਲਦੀ ਆ, ਇਹ ਸ਼ੇਮ ਨਹਿਰ ਸਾਡੇ ਬੇਟ ਇਲਾਕੇ 'ਚ ਚੱਲਦੀ ਹੈ।
ਹਾਂਜੀ।
ਇਸ ਨਹਿਰ ਨੂੰ ਜਿਹੜਾ ਪਵਿੱਤਰ ਗੰਗਾ ਦਾ ਦਰਜਾ ਜਿਹੜਾ ਇਹ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਨੇ ਦਿੱਤਾ ਸੀ।
ਹਾਂਜੀ।
ਇਹ ਕਿਵੇਂ ਇਹ ਵਾਕਿਆ ਵਾਪਰਿਆ ਸੀ ਜਿਹੜਾ ਉਹਨਾਂ ਨੂੰ ਇਹ ਪਵਿੱਤਰ ਗੰਗਾ ਦਾ ਦਰਜਾ ਦੇ ਦਿੱਤਾ?
ਮੈਂ ਪਹਿਲਾਂ ਵੀ ਇੰਟਰਵਿਊ ਤੇ ਇਹੋ ਗੱਲ ਕਹੀ ਸੀ ਕਿ ਇਸ ਗੱਲ ਦਾ ਮੈਨੂੰ ਪਿੱਛੇ ਦਾ ਨਹੀਂ ਪਤਾ, ਪਰ ਇੰਨਾ ਮੈਨੂੰ ਜ਼ਰੂਰ ਪਤਾ ਕਿ ਬਾਬਾ ਜੀ ਕਹਿੰਦੇ ਕਿ ਇੱਥੋਂ ਅੰਮ੍ਰਿਤ ਸਮਝ ਕੇ, ਉਹਨਾਂ ਸਰੂਪ ਸਮਝ ਕੇ ਇਹ ਪੀਤਾ ਜਾਵੇ ਤੇ ਇਸ਼ਨਾਨ ਕੀਤਾ ਜਾਵੇ ਤੇ ਇੱਥੋਂ ਦੁੱਖ ਦੂਰ ਮਤਲਬ ਹੁੰਦੇ ਨੇ। ਤੇ ਇਹ ਮੈਂ ਵੇਖਿਆ ਵਾ, ਦੱਦਰੀ ਤੱਕ ਵੱਡੇ ਵੱਡੇ ਰੋਗ ਜਿਹੜੇ ਚਮੜੀ ਦੇ ਆ, ਬਾਬਾ ਜੀ ਦੇ ਇੱਥੇ ਠੀਕ ਹੁੰਦੇ ਨੇ, ਉਹਨਾਂ ਦੀ ਕਿਰਪਾ ਵਾ।
ਗਊਆਂ ਬਾਰੇ ਕੀ ਕਹਿਣਾ ਚਾਹੁੰਦੇ?
ਗਊਆਂ ਬਾਬਾ ਜੀ ਬੁੱਚੜਖਾਨੇ ਛਡਾਉਂਦੇ ਸੀ ਤੇ ਜਦੋਂ ਛਡਾਉਂਦੇ ਸੀ ਇੱਥੇ ਲਿਆਉਂਦੇ ਸੀ। ਪਹਿਲਾਂ ਤਾਂ ਉਹ ਆਸੇ ਨਹੀਂ ਹੁੰਦੀਆਂ ਸੀ, ਇੱਥੇ ਜਦੋਂ ਹੁੰਦੀਆਂ ਤੇ ਆਸੇ ਹੋ ਜਾਂਦੀਆਂ ਤੇ ਦੁੱਧ ਦੇਣ ਲੱਗ ਪੈਂਦੀਆਂ ਜੀ। ਉਹਨਾਂ ਦੀ ਕਿਰਪਾ।
ਸੋ ਬਾਬਾ ਜੀ ਦਾ ਕਹਿਣਾ ਹੈ, ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਦਾ ਤਪ ਸਥਾਨ ਤੇ ਜਿੱਥੇ ਕਿ ਗਊਆਂ ਬੁੱਚੜਖਾਨਿਆਂ ਤੋਂ ਛੁਡਵਾਈਆਂ ਜਾਂਦੀਆਂ ਸੀ। ਇਹ ਜਿਹੜਾ ਸਥਾਨ ਸਾਡੇ ਪਿੱਛੇ ਦੇਖ ਰਹੇ ਹੋ ਦਰਸ਼ਕੋ, ਇਹ ਧੰਨ ਧੰਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦਾ ਤਪ ਸਥਾਨ ਹੈ, ਜਿੱਥੇ ਅੱਜ ਵੀ ਕੱਖਾਂ ਦੀ ਕੁੱਲੀ ਮੌਜੂਦ ਹੈ। ਔਰ ਗਊਆਂ ਜਿਹੜੀਆਂ ਬੁੱਚੜਖਾਨਿਓਂ ਛੁਡਾ ਕੇ, ਬੁੱਚੜਖਾਨੇ ਉਹ ਲੋਕ ਗਊਆਂ ਦਿੰਦੇ ਸੀਗੇ ਕਿ ਜਿਹੜੇ ਉਹਨਾਂ ਦੇ ਘਰ ਦੁੱਧ ਨਹੀਂ ਸੀ ਦਿੰਦੀਆਂ, ਆਸੇ ਨਹੀਂ ਸੀ ਹੁੰਦੀ। ਜਦੋਂ ਕਿਸੇ ਵੀ ਵਿਅਕਤੀ ਦੀ ਡਿਊਟੀ ਲਗਾਉਂਦੇ ਸੀ ਬਾਬਾ ਜੀ, ਔਰ ਉਹ ਗਊ ਕੁੱਲੀ 'ਚ ਪੈਰ ਪਾਉਂਦਿਆਂ ਸੀ ਜਿਹੜੀ ਆ ਉਹ ਨਵੇਂ ਦੁੱਧ ਆਸੇ ਹੋ ਜਾਂਦੀ ਸੀਗੀ, ਇੱਥੇ ਆਣ ਕੇ ਦੁੱਧ ਵੀ ਦੇਣ ਲੱਗ ਪੈਂਦੀ ਸੀ। ਅੱਜ ਜੇ ਆਪਾਂ ਗਊਆਂ ਦੀ ਗੱਲ ਕਰ ਲਈਏ, ਲਗਭਗ 50 ਤੋਂ ਪਲੱਸ ਜਿਹੜੀਆਂ ਇੱਥੇ ਦੇਸੀ ਗਾਵਾਂ ਮੌਜੂਦ ਨੇ, ਉਹਨਾਂ ਦੀ ਤਹਿ ਦਿਲ ਦੇ ਨਾਲ ਜਿਹੜੀ ਆ ਸੇਵਾ ਕੀਤੀ ਜਾਂਦੀ ਹੈ, ਉਹਨਾਂ ਨੂੰ ਵਧੀਆ ਚਾਰਾ ਤੇ ਫੀਡ ਵੀ ਪਾਈ ਜਾਂਦੀ ਹੈ। ਜੇ ਆਪਾਂ ਗੱਲ ਕਰਦੇ ਹਾਂ ਸੰਗਤ ਦੀ, ਲੰਗਰ ਹਾਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਬਹੁਤ ਜਿਹੜਾ ਆ ਇੱਥੇ ਪ੍ਰਭਾਵ ਆ, ਸੰਗਤਾਂ ਲੰਗਰ ਛਕ ਰਹੀਆਂ ਨੇ, ਸੇਵਾ ਕਰ ਰਹੀਆਂ ਨੇ। 14 ਜਨਵਰੀ ਨੂੰ ਮਾਘੀ ਵਾਲੇ ਦਿਨ ਜਿਹੜੀ ਇੱਥੇ ਧੰਨ ਧੰਨ ਸੰਤ ਬਾਬਾ ਲਾਲ ਸਿੰਘ ਕੁੱਲੀ ਵਾਲਿਆਂ ਦੀ ਬਰਸੀ ਜਿਹੜੀ ਮਨਾਈ ਜਾ ਰਹੀ ਆ। ਆਪ ਸਭ ਸੰਗਤਾਂ ਨੂੰ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ ਕਿ ਜ਼ਰੂਰ ਹੁੰਮ ਹੁਮਾ ਕੇ ਪਹੁੰਚਣਾ ਆ, ਸੰਗਤਾਂ ਦੇ ਦਰਸ਼ਨ ਕਰਨੇ ਆ, ਇਲਾਹੀ ਕੀਰਤਨ ਦੇ ਆਨੰਦ ਮਾਣਨੇ ਆ, ਤਾਂ ਜੋ ਕਿ ਸਾਰੀਆਂ ਸੰਗਤਾਂ ਤੱਕ ਇਹ ਮੈਸੇਜ ਪਹੁੰਚ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਸ਼ੇਅਰ ਕਰਨਾ ਆ, ਤਾਂ ਜੋ ਕਿ ਹਰ ਸੰਗਤ ਦੂਰ ਦੂਰ ਤੱਕ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚ ਰਹੀ ਇਹ ਮੈਸੇਜ ਨੂੰ, ਜਿਹੜਾ ਕਿ 14 ਜਨਵਰੀ ਤੱਕ ਪਿੰਡ ਨਾਨੋਵਾਲ ਖੁਰਦ ਵਿਖੇ ਪਹੁੰਚ ਸਕੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।